ਬਹੁਤ ਸਾਰੇ ਅਹ, ਜਿਹੜੇ ਹੈਗੇ ਆ ਵਰਕਰ ਹੈਗੇ, ਉਹ ਪਾਰਟੀ ਛੱਡ ਕੇ ਜਾ ਚੁੱਕੇ ਆ। ਦੂਸਰਾ, ਤੁਸੀਂ ਕਹਿੰਦੇ ਅਸੀਂ ਜਿੱਤ ਦਾ ਦਾਅਵਾ ਕਰਦੇ ਆ। ਲਾਸਟ ਵਾਰੀ ਤੁਸੀਂ ਚਾਰ ਲੱਖ ਤੇ ਇੱਕੀ ਹਜ਼ਾਰ ਵੋਟਾਂ ਵਿਜੇ ਘੋਸ਼ਿਤ ਹੋਏ ਸੀਗੇ, ਲੇਕਿਨ ਇਹਦੇ ਚੋਂ ਡੇਢ ਲੱਖ ਵੋਟ ਅਕਾਲੀ ਦਲ ਦੀ ਸੀਗੀ, ਸਿੱਧੀ ਸਿੱਧੀ ਉਹ ਨਿਕਲ ਗਈ। ਤੁਸੀਂ ਕਿੱਦਾਂ ਜਿੱਤ ਦਾ ਦਾਅਵਾ ਕਰਦੇ ਹੋ, ਹਾਲਾਂਕਿ ਤੁਹਾਡਾ ਵਿਰੋਧ ਵੀ ਕਰ ਰਹੇ ਆ bjp ਉਮੀਦਵਾਰ?
ਦੇਖੋ, ਇਹ ਭਾਰਤੀ ਜਨਤਾ ਪਾਰਟੀ ਹੈ, ਬਹੁਤ ਸਤਿਕਾਰਤ ਪਾਰਟੀ ਆ ਔਰ ਸਾਰੇ ਲੋਕ ਇਸ ਵਾਰ ਮੋਦੀ ਜੀ ਦੇ ਨਾਲ ਖੜੇ ਆ। ਪਾਰਟੀ ਅਲੱਗ ਹੋਈ ਆ, ਉਹਦਾ ਕੋਈ ਫਰਕ ਨਹੀਂ ਹੈ, ਕਿਉਂਕਿ ਲੋਕਾਂ ਤੋਂ ਉਤਸ਼ਾਹ ਹੀ ਇੰਨਾ, ਉਹਨਾਂ ਨੂੰ ਦੇਸ਼ ਦੀ ਤਰੱਕੀ ਦਿਖਦੀ ਆ, ਹੋਰ ਕੁਝ ਨਹੀਂ ਨਜ਼ਰ ਆ ਰਿਹਾ ਔਰ ਇਸ ਲਈ ਉਹ ਸਾਰੇ ਮੋਦੀ ਜੀ ਨੂੰ ਸਹਿਯੋਗ ਦੇ ਰਹੇ ਆ ਔਰ ਪਹਿਲਾਂ ਨਾਲੋਂ ਵੀ ਵੱਧ ਵੋਟਾਂ ਲੋਕੀ ਇਸ ਵਾਰ hoshiarpur ਹਲਕੇ ਦੇ ਜਿਹੜੇ ਆ ਉਹ ਪਾਊਗੇ।
ਜਿਹੜੇ ਵਰਕਰ ਤੁਹਾਨੂੰ ਛੱਡ ਕੇ ਚਲੇ ਗਏ ਆ, ਉਹਨਾਂ ਵਾਸਤੇ ਤੁਹਾਡਾ ਕੀ ਕਹਿਣਾ ਕਿ ਉਹਨਾਂ ਨੂੰ ਮਾਣ ਸਨਮਾਨ ਮਿਲੇ ਇਸ ਕਰਕੇ ਜਾਂ ਕਿ ਅਹ, ਵਿਰੋਧੀਆਂ ਦੀ ਚਾਲ ਹੈ ਇਹਦੇ ਵਿੱਚ ਕੋਈ ਜਾਂ ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਜਾ ਰਹੀ?
ਦੇਖੋ, ਇਹ ਇਹ ਕੁਝ ਵੀ ਹੋ ਸਕਦਾ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿ ਸਕਦੀ। ਉਹ ਸੀਨੀਅਰ ਲੀਡਰ ਹੈ ਔਰ ਪਾਰਟੀ ਦੇ ਅਧਿਕਾਰੀ ਹੈ ਔਰ ਇਹ ਉਹਨਾਂ ਦੀ ਸੋਚ ਹੈ, ਜਦ ਕਿ ਇਸ ਟਾਈਮ ਤੇ ਜਦੋਂ ਕਿ ਮੋਦੀ ਜੀ ਨੇ ਦੇਸ਼ ਦੀ ਇੰਨੀ ਤਰੱਕੀ ਕੀਤੀ ਹੈ ਔਰ ਸਾਰਾ ਕੁਝ ਹੋਇਆ, ਇਸ ਇਸ ਟਾਈਮ ਉਹਨਾਂ ਨੂੰ ਕੋਈ ਵੀ ਏਦਾਂ ਦੀ ਗਲਤੀ ਨਹੀਂ ਕਰਨੀ ਚਾਹੀਦੀ ਸੀ।
ਉਹਨਾਂ ਦਾ ਕਹਿਣਾ ਹੈ ਵੀ ਪਾਰਟੀ 'ਚ ਉਹਨਾਂ ਨੂੰ ਮਾਣ ਸਤਿਕਾਰ ਨਹੀਂ ਮਿਲਿਆ। ਹਾਲਾਂਕਿ ਪੁਰਾਣੇ ਜਿਹੜੇ bjp ਦੇ ਜ਼ਿਲ੍ਹਾ ਪ੍ਰਧਾਨ ਸੀਗੇ, ਉਹਨਾਂ ਨੇ ਵੀ ਗੱਲ ਕੀਤਾ ਵੀ ਕੁਛ ਨਾ ਕੁਛ ਸਾਡੇ ਤੇ ਇੱਕ ਅਹ, ਸਾਨੂੰ ਦੁਤਕਾਰਿਆ ਜਾਂਦਾ ਪਾਰਟੀ ਵਿੱਚੋਂ, ਪੁਰਾਣੇ ਵਰਕਰਾਂ ਨੂੰ ਦੁਤਕਾਰਿਆ ਜਾਂਦਾ, ਨਵੇਂ ਵਰਕਰਾਂ ਨੂੰ ਵਿੱਚ ਜੋੜਿਆ ਜਾਂਦਾ, ਲੇਕਿਨ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਮਾਣ ਸਤਿਕਾਰ ਮਿਲਣਾ ਚਾਹੀਦਾ ਸੀ।
ਨਹੀਂ, ਸਾਡੇ ਵੱਲੋਂ ਉਹਨਾਂ ਦੇ ਮਾਣ ਸਤਿਕਾਰ 'ਚ ਕੋਈ ਕਮੀ ਨਹੀਂ ਸੀ ਔਰ ਜੇ ਮੈਨੂੰ ਮਿਲਦੇ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਅਸੀਂ ਕਿੰਨਾ ਮਾਣ ਸਤਿਕਾਰ ਦਿੰਦੇ ਆ ਪਾਰਟੀ ਦੇ ਵਰਕਰਾਂ ਨੂੰ ਔਰ ਜਿਹੜੇ ਸੀਨੀਅਰ ਲੀਡਰ ਹੈ ਉਹਨਾਂ ਨੂੰ।
ਤੁਹਾਡਾ ਹੁਣ ਮੁੱਖ ਵਿਰੋਧੀ ਅ, ਤੁਹਾਨੂੰ ਤੁਹਾਡਾ ਹੁਣ ਟੱਕਰਾ ਕਿਹਦੇ ਨਾਲ ਹੈਗਾ? ਕਾਂ- ਅਹ, ਕਾਂਗਰਸ ਨਾਲ ਹੈਗਾ ਜਾਂ ਤੁਸੀਂ ਕੀ ਸਮਝਦੇ ਹੋ ਵੀ ਆਮ ਆਦਮੀ ਪਾਰਟੀ ਨਾਲ?
ਕਿਸੇ ਨਾਲ ਵੀ ਮੇਰਾ ਮੁਕਾਬਲਾ ਨਹੀਂ ਹੈ। ਮੈਂ ਸੋਮ ਪ੍ਰਕਾਸ਼ ਜੀ ਦੇ ਕੀਤੇ ਕੰਮਾਂ ਨੂੰ ਲੈ ਕੇ ਔਰ ਮੋਦੀ ਜੀ ਦੇ ਕੀਤੇ ਕੰਮਾਂ ਨੂੰ ਲੈ ਕੇ, ਭਾਰਤ ਦੀ ਤਰੱਕੀ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਂਦੀ ਹੈ ਔਰ ਉਸੇ ਗੱਲ ਨੂੰ ਲੈ ਕੇ ਲੋਕ ਜਿਹੜੇ ਆ ਬਹੁਤ ਉਤਸ਼ਾਹਿਤ ਹੈ ਔਰ ਮੇਰਾ ਮੁਕਾਬਲਾ ਤਾਂ ਕਿਸੇ ਨਾਲ ਵੀ ਨਹੀਂ ਹੈ। ਪ੍ਰਮਾਤਮਾ ਦਾ ਆਸ਼ੀਰਵਾਦ ਹੈ, ਜ਼ਰੂਰ ਕਾਮਯਾਬੀ ਮਿਲੂਗੀ।
ਧੰਨਵਾਦ।